ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਕਮੀਜ਼ ਦੀ ਕਟਿੰਗ ਦੱਸਾਂਗੇ। ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇਗੀਆਂ ਵੀ ਸਾਡਾ ਜਿਹੜਾ ਅਗਲਾ ਗਲਾ ਹੈ ਉਹ ਪਿੱਛੇ ਨੂੰ ਚਲਾ ਜਾਂਦਾ ਹੈ, ਉਹਦੇ ਲਈ ਇਹ ਸਪੈਸ਼ਲ ਅੱਜ ਤੁਹਾਨੂੰ ਮੈਂ ਕਮੀਜ਼ ਕੱਟ ਕੇ ਦਿਖਾਉਂਗੀ। ਬਿਲਕੁਲ ਵੀ ਤੁਹਾਡਾ ਜਿਹੜਾ ਗਲਾ ਹੈਗਾ ਅੱਗੇ ਵਾਲਾ ਪਿੱਛੇ ਨੂੰ ਨਹੀਂ ਜਾਊਗਾ, ਚਾਹੇ ਤੁਸੀਂ ਪਿਛਲਾ ਗਲਾ ਕਿੰਨਾ ਮਰਜ਼ੀ ਡੀਪ ਕਰ ਲਓ, ਪਰ ਜਿਹੜਾ ਅਗਲਾ ਗਲਾ ਹੈ ਉਹ ਪਿੱਛੇ ਨੂੰ ਨਹੀਂ ਚੜੂਗਾ। ਆ ਮੈਂ ਜੋ ਹੁਣ ਤੁਹਾਨੂੰ ਜਿਹੜੀ ਨਿਸ਼ਾਨੀ ਲਾ ਕੇ ਦੱਸਦੀ ਹਾਂ, ਧਿਆਨ ਨਾਲ ਦੇਖਿਓ। ਸਾਰਿਆਂ ਤੋਂ ਪਹਿਲਾਂ ਹੀ ਆਪਾਂ ਜਿਹੜਾ ਇਹ ਮੂਹਰਲਾ ਪੱਲਾ ਹੈਗਾ, ਇਹ ਪਿਛਲੇ ਪੱਲੇ ਨਾਲੋਂ ਇੱਕ ਇੰਚ ਛੋਟਾ ਲੈਣਾ ਜੀ। ਮਤਲਬ ਕਿ ਜਿਹੜਾ ਪਿਛਲਾ ਪੱਲਾ ਹੈਗਾ ਉਹ ਇੱਕ ਇੰਚ ਵੱਡਾ ਰੱਖਣਾ ਮੂਹਰਲੇ ਪੱਲੇ ਨਾਲੋਂ। ਬਸ ਇਹੀ ਜਿਹੜੀ ਚੀਜ਼ ਹੈਗੀ, ਇਹਦੇ ਕਰਕੇ ਜਿਹੜਾ ਆਪਣਾ ਗਲਾ ਹੈਗਾ ਉਹ ਪਿੱਛੇ ਨੂੰ ਨਹੀਂ ਜਾਊਗਾ। ਪਿਛਲਾ ਗਲਾ ਇੱਕ, ਪਿਛਲਾ ਪੱਲਾ ਆਪਾਂ ਇੱਕ ਇੰਚ ਵੱਡਾ ਰੱਖਾਂਗੇ ਤੇ ਜਿਹੜਾ ਮੂਹਰਲਾ ਪੱਲਾ ਹੈ ਉਹ ਆਪਾਂ ਇੱਕ ਇੰਚ ਛੋਟਾ ਰੱਖਾਂਗੇ ਤੇ ਇਧਰੋਂ ਬਿਲਕੁਲ ਇੱਕ ਸਾਰ ਰੱਖਾਂਗੇ ਇਧਰਲੇ ਪੱਲੇ, ਇੱਧਰ ਕੋਈ ਉਹ ਨਹੀਂ। ਤੀਰਾ ਆਪਣਾ ਸਾਢੇ ਪੰਜ ਹੈ, ਆਪਾਂ ਉਰੇ ਵੀ ਨਿਸ਼ਾਨੀ ਸਾਢੇ ਪੰਜ ਲਾ ਲਾਂਗੇ ਤੇ ਇੱਧਰ ਵੀ ਸਾਢੇ ਪੰਜ ਦੀ। ਹੁਣ ਆਪਾਂ ਇਹਦਾ ਮੋਢਾ ਲਾਵਾਂਗੇ। ਮੋਢਾ ਜਿਹੜਾ ਇਹਦਾ ਫਿਟਿੰਗ ਦੇ ਹਿਸਾਬ ਨਾਲ ਲੱਗੂਗਾ। ਜਿਹੜੇ ਮੇਰੀਆਂ ਭੈਣਾਂ ਦੀ ਫਿਟਿੰਗ ਨੌ ਇੰਚ ਤੋਂ ਘੱਟ ਹੈ, ਉਹਨਾਂ ਦਾ ਮੋਢਾ ਜਿਹੜਾ ਮੂਹਰਲੇ ਪੱਲੇ ਤੋਂ ਸਾਢੇ ਛੇ ਇੰਚ ਲੱਗੂਗਾ ਤੇ ਜਿਨ੍ਹਾਂ ਦੀ ਫਿਟਿੰਗ ਨੌ ਇੰਚ ਤੋਂ ਜ਼ਿਆਦਾ ਹੈਗੀ ਉਹਨਾਂ ਦਾ ਮੋਢਾ ਜਿਹੜਾ ਉਹ ਛੇ ਇੰਚ ਲੱਗੂਗਾ, ਕਿਉਂਕਿ ਉਹਨਾਂ ਦਾ ਜਿਹੜਾ ਮੋਢਾ ਹੈਗਾ ਜਦੋਂ ਆਪਾਂ ਉਰੋਂ ਫਿਟਿੰਗ ਦੀ ਨਿਸ਼ਾਨੀ ਵੱਧ ਜਾਂਦੀ ਹੈ ਤਾਂ ਉਹਨਾਂ ਦਾ ਮੋਢਾ ਵੱਧ ਜਾਂਦਾ। ਮੈਂ ਤੁਹਾਨੂੰ ਦੱਸਦੀ ਹਾਂ। ਜਦੋਂ ਆਪਾਂ ਉਰੋਂ ਲਾਉਣੇ ਫਿਟਿੰਗ ਦੀ ਨਿਸ਼ਾਨੀ, ਇਹਦੀ ਫਿਟਿੰਗ ਹੈ ਜਿਹੜੀ ਇਹਨਾਂ ਦੀ ਤਾਂ ਨੌ ਇੰਚ ਹੈ, ਨੌ ਹੈ ਕਿ ਥੋੜੀ ਘੱਟ ਹੈ, ਨੌ ਇੰਚ। ਤੇ ਜਦੋਂ ਆਪਣੀ ਫਿਟਿੰਗ ਨੌ ਇੰਚ ਤੋਂ ਵੱਧ ਜੂਗੀ ਤਾਂ ਜਿਹੜੀ ਆਪਣੀ ਫਿਟਿੰਗ ਹੈ ਇੱਧਰ ਨੂੰ ਆ ਜੂਗੀ, ਜਿਹੜਾ ਆਪਣਾ ਮੋਢਾ ਹੈ ਉਹ ਇੱਧਰ ਨੂੰ ਵੱਧ ਜੂਗਾ। ਨੌ ਇੰਚ ਤੋਂ ਘੱਟ ਦੀ ਫਿਟਿੰਗ ਦਾ ਮੋਢਾ ਜਿਹੜਾ ਉਹ ਵੱਡਾ ਰੱਖਿਆ ਜਾਂਦਾ, ਨੌ ਇੰਚ ਤੋਂ ਵੱਧ ਫਿਟਿੰਗ ਹੈ ਤਾਂ ਉਹਦਾ ਮੋਢਾ ਜਿਹੜਾ ਉਹ ਘੱਟ ਰੱਖਿਆ ਜਾਂਦਾ। ਸਾਰਿਆਂ ਨੂੰ ਪਹਿਲਾਂ ਹੀ ਹੁਣ ਆਪਾਂ ਇਹਨੂੰ ਇਹ ਇਸ ਤਰ੍ਹਾਂ ਇਹਦੇ ਨਾਲ ਮਿਲਾਵਾਂਗੇ। ਉਸ ਤੋਂ ਬਾਅਦ ਜਿਹੜੀ ਆਪਣੇ ਮੂਹਰਲੇ ਪੱਲਿਆਂ ਦੀ ਕਾਟ ਆਈ, ਉਰੋਂ ਇੱਕ ਸਵਾ ਇੱਕ ਇੰਚ ਤੇ ਕਾਟ ਪਾਉਂਗੇ ਇਸ ਤਰ੍ਹਾਂ।
ਇੱਥੇ ਆਪਾਂ ਇਹਨਾਂ ਦੀ ਹਿੱਪ ਰੱਖਾਂਗੇ ਨੌਂ ਇੰਚ। ਪਲੇਟਾਂ ਇਹਨਾਂ ਦੀਆਂ ਨੇ ਜਿਹੜੀਆਂ ਦਸ ਨੇ। ਇਹ ਪਲੇਟਾਂ ਜੀ ਹਰ ਇੱਕ ਦੀ ਆਪਣੀ ਬਾਡੀ ਦੇ ਹਿਸਾਬ ਨਾਲ ਹੁੰਦੀਆਂ ਨੇ, ਇਹ ਫਿਟਿੰਗ ਦੇ ਹਿਸਾਬ ਨਾਲ ਪੈਂਦੀਆਂ ਨੇ। ਪਲੇਟਾਂ ਦਾ ਕੋਈ ਨਾਪ ਨਹੀਂ ਹੁੰਦਾ ਹੈਗਾ। ਪਲੇਟਾਂ ਹਰ ਇੱਕ ਦੀ ਆਪਦੀ, ਕਿਸੇ ਦੀਆਂ ਨੀਵੀਆਂ ਪੈਂਦੀਆਂ ਨੇ, ਕਿਸੇ ਦੇ ਉੱਚੀਆਂ ਪੈਂਦੀਆਂ ਨੇ। ਇਹਨਾਂ ਦੀਆਂ ਪਲੇਟਾਂ ਨੇ ਜਿਹੜੀਆਂ ਮੂਹਰਲੇ ਪੱਲੇ ਤੋਂ ਦਸ ਇੰਚ ਤੇ ਪੈਣਗੀਆਂ ਤੇ ਜਿਹੜਾ ਹੀ ਆ ਹੈ ਆਪਾਂ ਨੇ ਇਹ ਸਾਢੇ ਤਿੰਨ ਇੰਚ, ਇਹ ਵੱਧ ਘੱਟ ਵੀ ਸਕਦਾ ਹੈ। ਜਿਨ੍ਹਾਂ ਦੀ ਫਿਟਿੰਗ ਜ਼ਿਆਦਾ ਹੈ ਉਹਨਾਂ ਦੀ ਆਪਾਂ ਚਾਰ ਇੰਚ ਤੱਕ ਵੀ ਪਾ ਸਕਦੇ ਹਾਂ। ਜਿਹੜਾ ਵਿਚਾਰਲਾ ਆਪਣਾ ਇਹਨਾਂ ਦਾ ਆਪਸ 'ਚ ਫਰਕ ਹੁੰਦਾ ਪਲੋਈਆਂ ਦਾ। ਇਹਨਾਂ ਦੀ ਜਿਹੜੀ ਫਿਟਿੰਗ ਘੱਟ ਹੈ ਇਹਨਾਂ ਦੀ ਆਪਾਂ ਸਵਾ ਤਿੰਨ ਇੰਚ ਤੇ ਲਾਵਾਂਗੇ, ਨੀਚੇ ਨੂੰ ਸੱਤ ਇੰਚ ਲੰਬੀ। ਜਿਹੜੀ ਟੇਢੀ ਪਲੇਟ ਹੈ ਜੀ, ਜਿਹੜੀ ਆਪਾਂ ਇਹ ਪਲੇਟ ਦੀ ਨਿਸ਼ਾਨੀ ਲਾਈ ਹੈ, ਇਹਦੇ ਕਾਰਨਰ ਤੇ ਇੰਚੀ ਟੇਪ ਨੂੰ ਰੱਖ ਕੇ ਤੇ ਆਹ ਕਾਰਨਰ ਨੂੰ ਬਿਲਕੁਲ ਸਿੱਧਾ ਕਰ ਦੇਣਾ। ਫਿਰ ਇਸ ਤੋਂ ਬਾਅਦ ਆਪਾਂ ਇਹ ਦੋ ਇੰਚ ਤੋਂ ਇਹਦੀ ਸਿੱਧੀ ਲਾਈਨ ਹੈ ਜਿਹੜੀ ਉਹ ਲਾ ਦਾਂਗੇ ਇਹ ਇਸ ਤਰ੍ਹਾਂ। ਤੇ ਜਿਹੜੀ ਇੱਧਰਲੀ ਟੇਢੀ ਆਹ ਪਲੇਟ ਹੈ ਇਹ ਦੋ ਇੰਚ ਆਪਾਂ ਐ ਨਿਸ਼ਾਨੀ ਲਾ ਲਾਂਗੇ। ਤੇ ਉਦੋਂ ਬਾਅਦ ਜਿਹੜਾ ਇਹਨਾਂ ਦਾ ਆਪਸ 'ਚ ਇਹ ਦੋ ਇੰਚ ਦਾ ਹੀ ਫਰਕ ਰਹਿਣਾ ਚਾਹੀਦਾ, ਇੱਧਰ ਨੂੰ ਵੀ ਦੋ, ਇੱਧਰ ਨੂੰ ਵੀ, ਇੱਧਰ ਨੂੰ। ਫਿਰ ਇਹਦੀ ਜਿਹੜੀ ਫਿਟਿੰਗ ਹੈ ਸਹੀ ਆਉਂਦੀ ਹੈ ਪਲੇਟਾਂ ਦੀ। ਫਿਰ ਜਿਹੜੀ ਆਪਣੀ ਜੀ ਫਿਟਿੰਗ ਦੀ ਨਿਸ਼ਾਨੀ ਹੈ, ਜਿਹੜੀ ਆਪਾਂ ਇਹ ਪਲੇਟਾਂ ਦੀਆਂ ਨਿਸ਼ਾਨੀਆਂ ਲਾਈਆਂ ਨੇ, ਇਹਦੇ ਸੈਂਟਰ ਦੇ ਵਿੱਚੋਂ ਲੱਗੂਗੀ। ਇਹ ਜਿੰਨੀ ਆਪਣੀ ਫਿਟਿੰਗ ਤਿਆਰ ਹੁੰਦੀ ਹੈ ਉਸ ਤੋਂ ਅੱਧਾ ਪੌਣਾ ਇੰਚ ਜ਼ਿਆਦਾ ਰੱਖੀ ਜਾਊ, ਕਿਉਂਕਿ ਉਹ ਆਪਣੀ ਜਿਹੜੀ ਪਲੇਟਾਂ ਵਿੱਚ ਕੱਪੜਾ ਆ ਜਾਊਗਾ। ਜਿਸ ਤਰ੍ਹਾਂ ਹੀ ਇਹਨਾਂ ਦੀ ਜਿਹੜੀ ਤਿਆਰ ਹੈ ਫਿਟਿੰਗ ਉਹ ਸਾਢੇ ਕੁ ਚੌਦਾਂ ਹੁੰਦੀ ਹੈ ਤੇ ਆਪਾਂ ਇਹਦੀ ਸਾਢੇ ਪੰਦਰਾਂ ਰੱਖਾਂਗੇ। ਆਪਾਂ ਇੱਥੇ ਇਹਨਾਂ ਦੀ ਪੌਣੇ ਕੁ ਅੱਠ ਇੰਚ ਹੈ ਜਿਹੜੀ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਤੇ ਇਸ ਤਰ੍ਹਾਂ ਜਿਹੜੀ ਆਪਣੀ ਕਮੀਜ਼ ਹੈ ਇਹਦੀਆਂ ਨਿਸ਼ਾਨੀਆਂ ਲੱਗ ਗਈਆਂ। ਫਿਰ ਜੇ ਇਸ ਤਰ੍ਹਾਂ ਹੀ ਫਿਰ ਇਸ ਤੋਂ ਬਾਅਦ ਜਿਹੜੀ ਆਪਣੀ ਆਹ ਪਲੇਟ ਹੈ ਮੂਹਰਲੇ ਪੱਲੇ ਦੀ, ਇਹਦੇ ਵਿੱਚ ਕੱਪੜਾ ਆ ਜਾਂਦਾ ਹੈਗਾ ਤਾਂ ਉਹ ਅੱਧਾ ਇੰਚ ਘੱਟ ਜਾਂਦਾ ਹੈ। ਫਿਰ ਜਿਹੜੀ ਇਹਦੀ ਆਹ ਨਿਸ਼ਾਨੀ ਹੈ ਜੀ, ਇਹ ਆਪਾਂ ਅੱਧੇ ਇੰਚ ਤੇ ਲਾ ਕੇ ਇੱਕ ਨਿਸ਼ਾਨੀ ਆਪਾਂ ਇਹਦੀ ਇਹ ਲਗਾ ਦਾਂਗੇ।
ਆਹ ਤਾਂ ਜੀ ਇੱਧਰ ਹੋ ਗਈ ਟੇਢੀ ਪਲੇਟ, ਜਿਹੜੀ ਆਹ ਨਿਸ਼ਾਨੀ ਤੀ ਇਹਨੂੰ ਆਪਾਂ ਜਿਹੜੀ ਆਹ ਫਿਟਿੰਗ ਪਾਈ ਹੈ ਇਸ ਤੋਂ ਨੀਚੇ ਨਹੀਂ ਜਾਣੀ ਚਾਹੀਦੀ, ਇਹਦੀ ਨਿਸ਼ਾਨੀ ਉੱਪਰ ਉੱਪਰ ਰਹਿਣੀ ਚਾਹੀਦੀ ਹੈ ਇਸ ਤਰ੍ਹਾਂ। ਆਪਾਂ ਤੁਹਾਨੂੰ ਇਹਦੀ ਕਟਿੰਗ ਕਰਕੇ ਦਿਖਾਉਣੇ ਆ। ਇਹਦਾ ਜੀ ਆਪਣੇ ਚਾਰੇ ਪੱਲਿਆਂ ਦੀ ਕਾਟ ਪੈਗੀ। ਉਸ ਤੋਂ ਬਾਅਦ ਉੱਪਰਲਾ ਇੱਕ ਪੱਲਾ ਚੱਕ ਕੇ ਜਿਹੜਾ ਪਾ ਰੱਖਿਆ ਜੀ, ਆ ਜਦੋਂ ਆਪਾਂ ਐਵੇਂ ਟੇਢੀ ਪਲੋਈ ਪਾ ਕੇ ਇਸ ਤਰ੍ਹਾਂ ਪਾਵਾਂਗੇ, ਫਿਰ ਇਹ ਆਪਦੇ ਆਪ ਜਿਹੜੀ ਨਿਸ਼ਾਨੀ ਫਿਟਿੰਗ ਦੀ ਉਰੇ ਆ। ਹੁਣ ਆਪਾਂ ਇਹਦੀਆਂ ਨਿਸ਼ਾਨੀਆਂ ਨੇ ਜਿਹੜੀਆਂ ਉਹ ਪਿਛਲੇ ਪੱਲੇ ਤੇ ਲਾ ਲੈਂਦੇ ਆ। ਕਮੀਜ਼ ਦੀ ਆਪਣੀ ਕਟਿੰਗ ਹੈ ਜਿਹੜੀ ਉਹ ਹੋ ਗਈ ਸਾਰੀ। ਹੁਣ ਤੁਹਾਨੂੰ ਬਾਹਾਂ ਇਹ ਬਾਹਾਂ ਦੀ ਕਾਟ ਹੈ ਜੀ, ਇਧਰੋਂ ਆਪਾਂ ਇਹ ਸਾਢੇ ਤਿੰਨ ਇੰਚ ਤੇ ਨਿਸ਼ਾਨੀ ਲਾਵਾਂਗੇ ਤੇ ਇਧਰੋਂ ਆਪਾਂ ਜੀ ਇਹ ਦੋ ਇੰਚ ਤੇ ਨਿਸ਼ਾਨੀ ਲਾ ਕੇ ਜਿਹੜੀ ਇਹਨੂੰ ਆਪਾਂ ਇਸ ਤਰ੍ਹਾਂ ਇਹ ਜਿਹੜੀ ਬਾਂਹ ਦੀ ਕਾਟ ਹੈ, ਜਿਹੜੀ ਅਗਲੇ ਪੱਲਿਆਂ ਦੀ ਕਾਟ ਹੈ ਜੀ ਉਹ ਆਪਾਂ ਬਾਂਹ ਜੜ ਕੇ ਜਿੰਨਾ ਆਪਣਾ ਮੋਢਾ ਰੈਡੀ ਹੋਊ ਉਸ ਤੋਂ ਬਾਅਦ ਪਾਵਾਂਗੇ। ਚਲੋ ਠੀਕ ਹੈ ਜੀ, ਕਮੀਜ਼ ਦੀ ਕਟਿੰਗ ਆਪਣੀ ਹੋ ਗਈ। ਹੁਣ ਆਪਾਂ ਜਿਹੜੀ ਇਹਦੀ ਸਟਿਚਿੰਗ ਹੈ ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਤੁਹਾਨੂੰ ਸਾਡੀ ਕਟਿੰਗ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਸਾਡੀ ਜਿਹੜੀ ਇਹ ਕੋਈ ਵੀ ਅਸੀਂ ਵੀਡੀਓ ਬਣਾਉਂਦੇ ਆ ਜਾਂ ਬਲੌਗ ਬਣਾਉਂਦੇ ਹਾਂ ਤੁਹਾਨੂੰ ਕਿਹੋ ਜਿਹਾ ਲੱਗਿਆ। ਧੰਨਵਾਦ।